ਸਾਜਨ ਅਗਰਵਾਲ।
ਸਾਜਨ ਜੀ, ਕੀ ਦੇਖਿਆ ਤੇ ਕੀ ਹੋਇਆ?
ਨਹੀਂ, ਮੈਂ ਦੇਖਿਆ ਨਹੀਂ ਜੀ, ਮੈਂ ਘਰੋਂ ਆਇਆ, ਮੈਨੂੰ ਘਰੋਂ ਮੈਡਮ ਹੋਣਾ ਨੇ ਮੈਨੂੰ ਕਿਹਾ ਬਾਹਰ ਗੋਲੀਆਂ ਚੱਲਦੀਆਂ ਪਈਆਂ।
ਹਾਂ
ਉਹ ਸਾਹਮਣੇ ਕਲੋਨੀ 'ਚ ਕੋਠੀ 'ਚ ਬਿਲਕੁਲ ਸਾਹਮਣੇ ਮੁੰਡਾ ਇੱਕ ਵੜ ਗਿਆ ਆਪਣੀ ਜਾਨ ਬਚਾਉਣ ਵਾਸਤੇ। ਮੈਂ ਉਹਨੂੰ ਕਿਹਾ, ਮੈਂ ਭਾਈ ਸਾਹਿਬ ਤੁਸੀਂ ਕੌਣ ਹੋ? ਕਹਿੰਦੇ ਮੇਰੇ ਉੱਪਰ ਝਗੜਾ ਹੋਇਆ, ਮੇਰੇ ਉੱਪਰ ਗੋਲੀਆਂ ਚਲਾਈਆਂ ਜੀ। ਅਸੀਂ ਬਾਹਰ ਆਏ ਤੇ ਇੱਕ ਖੋਲ ਇੱਥੇ ਪਿਆ ਦਾ ਸੀ, ਚੱਪਲਾਂ ਇੱਥੇ ਪਈਆਂ ਦੀਆਂ ਸੀ ਤੇ ਪੇਰੈਂਟਸ ਜਿੰਨੇ ਲੰਘਦੇ ਸਭ ਦਹਿਸ਼ਤ ਦਾ ਮਾਹੌਲ ਬਣਿਆ ਦਾ ਕਿ ਐਡੀ ਭੀੜ ਭੜੱਕੇ ਇਲਾਕੇ 'ਚ ਗੋਲੀਆਂ ਚਲਾਉਣੀਆਂ ਕਰਨੀਆਂ ਤੇ ਬੜਾ ਔਖਾ ਕੰਮ ਹੈ ਜੀ।
ਹਾਂ ਕਿੱਦਾਂ ਕਿ ਸਮਝਦੇ ਹੋ ਕਿ ਬੱਚਿਆਂ ਦਾ ਇੱਥੇ ਛੁੱਟੀ ਹੋ ਗਈ ਆ, ਜੇ ਕਿਤੇ ਗੋਲੀ ਕਿਸੇ ਬੱਚੇ ਨੂੰ ਲੱਗ ਜੇ?
ਇਹ ਨੁਕਸਾਨ ਹੀ ਸੀ ਜੀ, ਬਹੁਤ ਵੱਡਾ ਨੁਕਸਾਨ ਸੀ।
ਹਾਂ,
ਇੱਕ ਉਹਨਾਂ ਨੇ ਇੱਥੇ ਗੋਲੀ ਚਲਾਈ, ਇੱਕ ਸਿੱਧੇ ਚਲਾਈ ਹੈ ਗੋਲੀ, ਤੇ ਕਿਤੇ ਵੀ ਜੇ ਕੁਝ ਵੀ ਹੋ ਸਕਦਾ ਜੀ।
ਕੀ ਲੱਗਦਾ ਇਹ ਕਾਲਜ ਦੇ ਨੌਜਵਾਨ ਹੋ ਸਕਦੇ ਕਿ ਜਾਂ ਆਊਟਸਾਈਡਰ ਨੇ?
ਦੇਖੋ, ਮੈਂ ਤੇ ਬੱਚੇ ਮੁੰਡੇ ਨਹੀਂ ਦੇਖੇ। ਮੈਂ ਜਿਹੜਾ ਮੁੰਡਾ ਵੇਖਿਆ ਉਹ ਭੱਜ ਗਿਆ ਮਗਰੋਂ ਕਿ ਰਸ਼ ਜ਼ਿਆਦਾ ਪੈ ਰਿਹਾ, ਉਹ ਆਪਣਾ ਕੋ- ਪਿੱਛੋਂ ਕੰਧ ਟੱਪ ਕੇ ਭੱਜ ਗਿਆ। ਜਿਹੜੇ ਮਾਰਨ ਵਾਲੇ ਉਹ ਇੱਧਰ ਭੱਜ ਗਏ ਆ ਜੀ।
ਮਾਰਨ ਵਾਲੇ ਕਿੰਨੇ ਬੰਦੇ
ਇਹ ਰਿਕਸ਼ਾ ਵਾਲੇ ਕਹਿੰਦੇ ਤਿੰਨ ਚਾਰ ਜਣੇ ਸੀ,
ਤੇ ਗੋਲੀਆਂ ਕਿੰਨੀਆਂ ਚੱਲੀਆਂ?
ਤਿੰਨ ਗੋਲੀਆਂ ਕਹਿੰਦੇ ਚਲਾਈਆਂ ਜੀ।
ਕੀ ਜਾਣਕਾਰੀ ਮਿਲੀ ਤੇ ਕੀ ਹੋਇਆ ਜੀ?
ਇੱਕ ਇਨਫੋਰਮੇਸ਼ਨ ਮਿਲੀ ਸੀ, ਇੱਥੇ ਸ਼ਹਿਰ ਦੇ ਵਿੱਚ ਐਸਐਲ ਐਸਐਲ ਬਾਵਾ ਕਾਲਜ ਹੈ, ਉਹਦੇ ਬਾਹਰ ਕੋਈ ਫਾਇਰ ਹੋਏ ਨੇ ਜੀ।
ਤਾਂ ਕਿ ਮਾਈਕ ਹਾਂ,
ਤੇ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਦੱਸਦੇ ਇੱਕ ਮੁੰਡੇ ਨੇ ਪਟਕਾ ਬੰਨਿਆ ਸੀ ਕਿ ਜਿਹਦੇ ਮਗਰ ਕੋਈ ਅਣਪਛਾਤੇ ਦੋ ਤਿੰਨ ਬੰਦੇ ਸੀ, ਉਹਨਾਂ ਨੇ ਫਾਇਰ ਕੀਤਾ ਤੇ ਉਹ ਬੰਦਾ ਇੱਧਰ ਕਲੋਨੀ ਦੇ ਵਿੱਚ ਅ, ਚਲਾ ਗਿਆ ਤੇ ਉਹ ਦੂਸਰੇ ਪਾਸੇ ਚਲੇ ਗਿਆ। ਹੁਣ ਫਾਇਰ ਕਰਨ ਵਾਲਾ ਕੌਣ ਸੀ ਜਾਂ ਜਿਹੜਾ ਭੱਜਣ ਵਾਲਾ ਕੌਣ ਸੀ, ਉਹ ਇਨੀਸ਼ੀਅਲ ਅਜੇ ਮੌਕੇ ਤੇ ਪਹੁੰਚੇ ਹਾਂ ਤੇ ਅੱਗੇ ਤਫਤੀਸ਼ ਕਰਕੇ ਅੱਗੇ ਦੱਸਦੇ ਹਾਂ।
ਤੁਹਾਡਾ ਕੀ ਨਾਂ?
ਹਾਂਜੀ, ਹਾਂ, ਰਘਬੀਰ ਸਿੰਘ ਜੀ ਮੇਰਾ ਨਾਮ।
ਕੀ ਹੋਇਆ, ਕੀ ਵੇਖਿਆ ਤੁਸੀਂ?
ਹੋਇਆ ਇੱਥੇ ਮਹਾਰਾਜ, ਇੱਥੇ ਆਪਾਂ ਖਲੋਤੇ ਆ, ਬੱਚੇ ਮੈਂ ਇੱਥੇ ਹੁੰਦਾ ਲੱਤ ਦਾ, ਠੀਕ ਆ, ਰਕਸ਼ਾ ਮੈਂ ਇੱਥੇ ਲਾਉਣਾ ਵਾ, ਬੱਚੇ ਮੇਰੇ ਇੱਥੇ ਹੀ ਆਉਂਦੇ ਆ।
ਹਾਂ ਹਾਂ,
ਤੇ ਉਹ ਮੁੰਡੇ ਜਦੋਂ ਆਏ ਤੇ ਪਹਿਲਾਂ ਉਹਨੂੰ ਬੜਾ ਉਹਨਾਂ ਕੁੱਟਿਆ ਕਟਿਆ, ਬੜਾ ਕੁੱਟਿਆ ਉਹਨਾਂ ਨੂੰ। ਉਹ ਮੁੰਡੇ ਅੰਦਰ ਨੂੰ ਭੱਜੇ, ਇਹਨਾਂ ਬਾਅਦ ਤੇ ਕੀਤੇ ਫਾਇਰ ਕੀਤੇ ਮੁੜ ਕੇ।
ਕਿੰਨੇ ਫਾਇਰ ਹੋਏ?
ਹਾਂ ਹਾਂਜੀ,
ਕਿੰਨ- ਕਿੰਨੀਆਂ ਗੋਲੀਆਂ ਚੱਲੀਆਂ?
ਪਹਿਲਾਂ ਉਹਨਾਂ ਇੱਕ ਗੋਲੀ ਕੱਢੀ, ਦੂਜੀ ਬਾਅਦ 'ਚ ਫੇਰ ਕੱਢੀ, ਆਹ ਤੀਜੀ ਦਾ ਪਤਾ ਨਹੀਂ ਅੱਗੇ ਜਾ ਕੱਢੀ ਉਹਨਾਂ।
ਸਿੱਧੀਆਂ ਮਾਰੀਆਂ ਕਿ ਹਵਾਈ ਫਾਇਰ ਕੀਤੇ?
ਨਹੀਂ, ਏਦਾਂ ਸਿੱਧੀਆਂ ਮਾਰੀਆਂ ਉਹਨਾਂ ਕੇ।
ਕਿੰਨੇ ਜਣੇ ਸੀ ਚਲਾਉਣ ਵਾਲੇ? ਚਲਾਉਣ ਵਾਲੇ ਕੌਣ?
ਤੇ ਬੰਦਾ ਇੱਕੋ ਹੀ ਚਲਾਉਣ ਵਾਲਾ ਤੇ ਨਾਲ ਹੋਰ ਉਹਦੇ ਬੰਦੇ ਸੀ ਤਿੰਨ।
ਤੇ ਜਿੰਨੂੰ ਜਿੰਨੂੰ ਜਿੱਤੇ ਮਾਰਦੇ ਪਏ ਸੀ, ਉਹ ਕਰਦਾ ਪਿਆ ਸੀ ਇੱਥੇ ਜਿਹਦੇ ਮਾਰ।
ਹਾਂਜੀ, ਹੁਣ ਉਹ ਇੱਥੇ ਕੁੱਟ ਪਹਿਲਾਂ ਕੁੱਟਣ ਦੇ ਸੀ ਉਹਨੂੰ ਇੱਥੇ,
ਹਾਂ, ਫੇਰ
ਉਹ ਮੁੰਡੇ ਮੁੰਡੇ ਭੱਜ ਗਏ ਅੰਦਰ ਨੂੰ, ਉਹ ਵੀ ਮੁੰਡੇ ਭੱਜੇ ਮਗਰ।
ਮੂੰਹ ਬੰਨੇ ਦੇ ਸੀ ਉਹਨਾਂ ਨੇ?
ਹਾਂ, ਆਹੋ, ਇੱਕ ਨੇ ਮੂੰਹ ਬੱਧਾ ਰਿਹਾ, ਬਾਕੀਆਂ ਨੇ ਖੁੱਲੇ ਸੀ।
ਮੂੰਹ ਬੰਨੇ ਦੇ ਸੀ?
ਹਾਂ, ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਐਸਐਲ ਬਾਵਾ ਕਾਲਜ ਦੇ ਬਾਹਰ ਨਾ, ਥੋੜਾ ਉਸ ਤੋਂ ਅੱਗੇ ਤੇ ਜਿੱਥੇ ਜਗਨਨਾਥ ਮੰਦਿਰ ਦੇ ਸਾਹਮਣੇ ਗਲੀ ਜਾਂਦੀ ਹੈ, ਉੱਥੇ ਫਾਇਰ ਹੋਏ ਨੇ ਜੀ। ਤੇ ਇੱਥੇ ਆ ਕੇ ਮੌਕੇ ਤੇ ਦੇਖਿਆ ਜੀ, ਅਜੇ ਨਾ ਕੰਪਲੇਨੈਂਟ ਕੰਪਲੇਨੈਂਟ ਹਾਲ ਦੀ ਘੜੀ ਤੇ ਇੱਕ ਪਬਲਿਕ ਹੈ ਜਿਨ੍ਹਾਂ ਨੇ ਫੋਨ ਕੀਤਾ। ਬਾਕੀ ਅਜੇ ਤੱਕ ਇੱਥੋਂ ਤਿੰਨ ਫਾਇਰ ਹੋਣ ਦੀ ਸੂਚਨਾ ਮਿਲੀ ਹੈ, ਇੱਕ ਖੋਲ ਮਿਲਿਆ ਤੇ ਅੱਗੇ ਪੜਤਾਲ ਕਰ ਰਹੇ ਹਾਂ ਕਿ ਕਿਹੜੇ ਮੁੰਡੇ ਸੀ ਤੇ ਕਿਹਨਾਂ ਨੇ ਕਿਹਦੇ ਤੇ ਗੋਲੀ ਚਲਾਈ ਹੈ।
ਸਰ, ਸੀਸੀਟੀਵੀ 'ਚ ਕੁਛ ਆਇਆ?
ਸੀਸੀਟੀਵੀ ਕਿਉਂਕਿ ਇੱਥੇ ਲਾਈਟ ਬੰਦ ਹੈਗੀ ਹੈ ਤੇ ਉਹ ਸਕਰੀਨਾਂ ਨਹੀਂ ਚੱਲ ਰਹੀਆਂ, ਸਕਰੀਨਾਂ ਚੱਲਦੀਆਂ ਤੇ ਫਿਰ ਦੇਖਦੇ ਹਾਂ ਜੀ।
ਕੀ ਕਾਰਵਾਈ ਕਰ?
ਮੌਕੇ ਤੇ ਪਹੁੰਚ ਗਏ ਜੀ, ਦੇਖ ਰਹੇ ਹਾਂ ਤੇ ਮੁੜ ਕੇ ਕੇਸ ਰਜਿਸਟਰ ਕਰਾਂਗੇ।
ਕੀ ਸਰ, ਦੋ ਧੜਾਂ ਦੀ ਲੜਾਈ ਹੈ, ਕੋਈ ਗੈਂਗਵਾਰ?
ਆਬਵੀਅਸਲੀ ਆਬਵੀਅਸਲੀ ਨਹੀਂ, ਗੈਂਗ ਵਾਰ ਨਾ ਨੂੰ ਅਸੀਂ ਅਜੇ ਹਾਲ ਦੀ ਕਰੀਏ ਕਿ ਹੁਣ ਜਿੱਥੇ ਇੱਕ ਧਿਰ ਨੇ ਦੂਜੀ ਤੇ ਚਲਾਈ ਹੈਗੀ ਤੇ ਫਿਰ ਦੋ ਦੋ ਤੇ ਹੋਣਗੇ ਜੀ, ਠੀਕ ਹੈ।
ਦੋ ਧਿਰ ਦੀ ਲੜਾਈ ਆ।